ਹੈਲੋ ਸਟੂਡੈਂਟਸ, ਨੈਕਸਟ ਵੀਡੀਓ ਅਸੀਂ ਕਰਾਂਗੇ ਲੇਖ ਤੀਆਂ ਦਾ ਤਿਹਾਰ, ਠੀਕ ਹੈ। ਇਹਦੀਆਂ ਅਸੀਂ ਬਾਰਾਂ ਲਾਈਨਾਂ ਕਰਾਂਗੇ, ਆਸਾਨ ਜਿਹੀਆਂ। ਤੋ ਚਲੋ ਸਟਾਰਟ ਕਰਦੇ ਹਾਂ ਫਿਰ। ਨੰਬਰ ਇੱਕ ਹੈ, ਤੀਆਂ ਦਾ ਤਿਉਹਾਰ ਪੰਜਾਬ ਦੀ ਇੱਕ ਖਾਸ ਸੱਭਿਆਚਾਰਕ ਪਰੰਪਰਾ ਹੈ, ਠੀਕ ਹੈ। ਨੰਬਰ ਦੋ, ਇਹ ਤਿਉਹਾਰ ਸਾਉਣ ਮਹੀਨੇ ਦੇ ਆਰੰਭ ਨਾਲ ਸ਼ੁਰੂ ਹੁੰਦਾ ਹੈ। ਜਦੋਂ ਸਾਉਣ ਮਹੀਨਾ ਸ਼ੁਰੂ ਹੁੰਦਾ ਹੈ ਨਾ, ਉਦੋਂ ਇਹ ਤਿਉਹਾਰ ਜਿਹੜਾ ਹੈ ਆਰੰਭ ਹੁੰਦਾ ਹੈ, ਠੀਕ ਹੈ। ਨੰਬਰ ਤਿੰਨ ਹੈਗਾ, ਇਸ ਤਿਉਹਾਰ ਤੇ ਵਿਆਹੀਆਂ ਔਰਤਾਂ ਮਾਪਿਆਂ ਦੇ ਘਰ ਆਉਂਦੀਆਂ ਹਨ, ਠੀਕ ਹੈ। ਨੰਬਰ ਚਾਰ, ਤੀਜ ਤੋਂ ਪਹਿਲਾਂ ਕੁੜੀਆਂ ਮਹਿੰਦੀ ਲਾਉਂਦੀਆਂ, ਚੂੜੀਆਂ ਪਾਉਂਦੀਆਂ ਤੇ ਹੋਰ ਹਾਰ ਸ਼ਿੰਗਾਰ ਕਰਦੀਆਂ ਹਨ, ਠੀਕ ਹੈ। ਨੰਬਰ ਚਾਰ। ਨੰਬਰ ਪੰਜ, ਇਸ ਤਿਉਹਾਰ ਤੇ ਕੁੜੀਆਂ ਪੀਂਘਾਂ ਝੂਟਦੀਆਂ, ਕਿੱਕਲੀ ਪਾਉਂਦੀਆਂ ਹੋਈਆਂ ਮੀਂਹ ਦੇ ਛਰਾਟਿਆਂ ਦਾ ਆਨੰਦ ਮਾਣਦੀਆਂ ਹਨ, ਠੀਕ ਹੈ। ਅੱਗੇ ਹੈ ਨੰਬਰ ਛੇ, ਕਈ ਪਿੰਡਾਂ ਵਿੱਚ ਤੀਆਂ ਦੇ ਤਿਉਹਾਰ ਤੇ ਮੇਲੇ ਵੀ ਲੱਗਦੇ ਹਨ, ਠੀਕ ਹੈ। ਕਈ ਜਗ੍ਹਾ ਤੇ ਤੀਆਂ ਦੇ ਤਿਉਹਾਰ ਤੇ ਮੇਲੇ ਲੱਗਦੇ ਆ, ਠੀਕ ਹੈ। ਬਹੁਤ ਇੰਜੋਏ ਕਰਦੇ ਆ ਲੋਕ ਇਸ ਤਿਉਹਾਰ ਦਾ, ਤਿਉਹਾਰ ਨੂੰ ਇੰਜੋਏ ਕਰਦੇ ਆ। ਨੰਬਰ ਸੱਤ, ਔਰਤਾਂ ਕੁੜੀਆਂ ਤੀਆਂ ਦੇ ਤਿਉਹਾਰ ਦਾ ਖੂਬ ਆਨੰਦ ਮਾਣਦੀਆਂ ਹਨ। ਅੱਗੇ ਹੈ ਨੰਬਰ ਅੱਠ, ਤੀਆਂ ਦਾ ਤਿਉਹਾਰ ਆਪਸੀ ਭਾਈਚਾਰੇ ਦਾ ਵੀ ਪ੍ਰਤੀਕ ਹੈ। ਨੰਬਰ ਨੌ, ਤੀਆਂ ਵਿੱਚ ਮਿੱਠੇ ਪਕਵਾਨ ਪਕਵਾਨ ਖੀਰ ਪੂੜੇ ਬਣਾਏ ਜਾਂਦੇ ਹਨ। ਨੰਬਰ ਦਸ, ਤੀਆਂ ਸਮਾਜਿਕ ਮੇਲ ਮਿਲਾਪ ਤੇ ਸੱਭਿਆਚਾਰ ਦੀ ਅਮੀਰੀ ਨੂੰ ਦਰਸਾਉਂਦਾ ਹੈ, ਠੀਕ ਹੈ। ਤੀਆਂ ਦਾ ਜਿਹੜਾ ਤਿਉਹਾਰ ਆ, ਸਮਾਜਿਕ ਮੇਲ ਮਿਲਾਪ ਤੇ ਸੱਭਿਆਚਾਰਕ ਦੀ ਸੱਭਿਆਚਾਰ ਦੀ ਅਮੀਰੀ ਨੂੰ ਦਰਸਾਉਂਦਾ ਹੈ, ਕਿਉਂਕਿ ਇਹਦੇ ਵਿੱਚ ਨਾ ਸਾਡੇ ਸੱਭਿਆਚਾਰ ਦੀ ਝਲਕ ਦਿਖਦੀ ਹੈ ਕਿ ਜੋ ਵੀ ਸਾਡਾ ਪੰਜਾਬ ਦਾ ਸੱਭਿਆਚਾਰ ਹੈ, ਉਹ ਸਾਰਾ ਜਿਹੜਾ ਨਾ ਕਿ ਇਹਦੇ ਵਿੱਚ ਨਜ਼ਰ ਆਉਂਦਾ ਹੈ, ਠੀਕ ਹੈ। ਅੱਗੇ ਹੈ ਗਿਆਰਾਂ ਨੰਬਰ, ਇਹ ਤਿਉਹਾਰ ਭੈਣ ਭਰਾ ਦੇ ਪਿਆਰ ਨੂੰ ਵੀ ਦਰਸਾਉਂਦਾ ਹੈ।
ਅੱਗੇ ਹੈ ਨੰਬਰ ਬਾਰਾਂ, ਇਸ ਤਰ੍ਹਾਂ ਰੌਣਕਾਂ ਭਰਿਆ ਤਿਉਹਾਰ ਹਰ ਸਾਲ ਮਨਾਇਆ ਜਾਂਦਾ ਹੈ। ਠੀਕ ਹੈ, ਇਹ ਹੋ ਗਿਆ ਤੁਹਾਡਾ ਤੀਆਂ ਦਾ ਤਿਉਹਾਰ ਦੀਆਂ ਬਾਰਾਂ ਲਾਈਨਾਂ। ਠੀਕ ਹੈ, ਆਸਾਨ ਜਿਹੀਆਂ, ਚੰਗੀ ਤਰ੍ਹਾਂ ਯਾਦ ਕਰ ਲੈਣਾ। ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ ਔਰ ਕਮੈਂਟ ਕਰਨਾ ਕਿੱਦਾਂ ਦਾ ਲੱਗਿਆ ਤੁਹਾਨੂੰ। ਠੀਕ ਹੈ, ਓਕੇ, ਬਾਏ।